ਹਾਂਜੀ ਮਿੱਤਰੋ, ਚਰਨ ਛੋਹ ਗੰਗਾ ਸ੍ਰੀ ਖੁਰਾਲਗੜ੍ਹ ਸਾਹਿਬ ਬਾਰੇ ਤਾਂ ਤੁਸੀਂ ਆਪ ਸਭ ਨੇ ਸੁਣੀ ਹੈ ਹਨਾ, ਪਰ ਅੱਜ ਸਾਨੂੰ ਇੱਕ ਹੋਰ ਜਗ੍ਹਾ ਤੇ ਲੈ ਕੇ ਜਾਂਦੇ ਹਾਂ ਅਸੀਂ। ਰੋਕੀ, ਆਹ ਦੇਖੋ ਬਾਈ ਜੀ, ਚਰਨ ਛੋਹ ਗੰਗਾ ਇਤਿਹਾਸਕ ਸਥਾਨ ਬੋਹਾ ਹੈ ਬਾਈ ਜੀ। ਇਹ ਪਿੰਡ ਸੈਦੇ ਵਾਲੇ 'ਚ ਹੀ ਪੈਂਦਾ, ਪਰ ਬੋਹਾ ਹੈ। ਵੀ ਤੁਸੀਂ ਸੋਚਦੇ ਹੋਵੋਗੇ ਵੀ ਯਾਰ ਆਹ ਟਿੱਬੇ ਨੇ ਚਾਰ ਚਫੇਰੇ, ਚਲੋ ਉੱਥੇ ਤਾਂ ਪਹਾੜੀ ਏਰੀਆ ਹੈ ਨਾ, ਖੁਰਾਲਗੜ੍ਹ ਸਾਹਿਬ ਤਾਂ ਪਹਾੜੀ ਏਰੀਆ, ਇੱਥੇ ਤਾਂ ਟਿੱਬੇ ਆ ਬਾਈ। ਆਹ ਦੇਖ ਲਓ, ਸਰ੍ਹੋਂ ਬੀਜੀ ਹੈ ਤੇ ਕੋਈ ਕਿਤੇ ਪਾਣੀ ਦਾ ਸਾਧਨ ਨਹੀਂ ਹੈਗਾ, ਪਰ ਇੱਥੇ ਵੀ ਇੱਕ ਚਰਨ ਛੋਹ ਗੰਗਾ ਹੈ। ਇੱਥੇ ਕਹਿੰਦੇ ਹੁਣ ਤੱਕ ਪਾਣੀ ਚੱਲਦਾ ਰਿਹਾ, ਪਿੱਛੇ ਜੀ ਬੰਦ ਹੋਇਆ ਹੈਗਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਪ੍ਰੀਤ ਕੋਟ। ਦੋਸਤੋ, ਤੁਸੀਂ ਪਹਿਲਾਂ ਮੈਂ ਤੁਹਾਨੂੰ ਦਿਖਾਇਆ ਸੀਗਾ, ਉਹ ਬਾਬਾ ਜੀ ਚੁੱਪ ਕਰੋ।
ਕੁੱਤਾ ਆਉਂਦਾ
ਪਹਿਲਾਂ ਤੁਸੀਂ ਦੇਖਿਆ ਨਾ, ਮੇਰੀ ਵੀਡੀਓ ਦੇਖੀ ਸੀ ਕਿ ਆਪਾਂ ਤੁਹਾਨੂੰ ਚਰਨ ਛੋਹ ਪ੍ਰਾਪਤ ਗੰਗਾ ਜਿਹੜੀ ਖੁਰਾਲਗੜ੍ਹ ਸਾਹਿਬ ਦਿਖਾਈ ਸੀ, ਜੋ ਕਿ ਦੋ ਪਹਾੜੀਆਂ ਦੇ ਵਿੱਚ ਘਿਰਿਆ ਹੋਇਆ ਹੈਗਾ, ਗੜ੍ਹ ਸ਼ੰਕਰ ਦੀਆਂ ਪਹਾੜੀਆਂ ਦੇ ਵਿੱਚ ਹੈ ਖੁਰਾਲਗੜ੍ਹ ਸਾਹਿਬ। ਉੱਥੋਂ ਗੰਗਾ ਨਿਕਲਦੀ ਤੁਹਾਨੂੰ ਦਿਖਾਈ ਸੀ ਨਾ, ਚਰਨ ਛੋਹ ਗੰਗਾ ਦੀ ਪਵਿੱਤਰ ਧਰਤੀ। ਪਰ ਦੋਸਤੋ, ਤੁਹਾਨੂੰ ਹੈਰਾਨੀ ਹੋਊਗੀ ਕਿ ਇੱਕ ਚਰਨ ਛੋਹ ਗੰਗਾ ਉਹ ਤਾਂ ਚੱਲ ਪਹਾੜੀਆਂ ਦੇ ਵਿੱਚ ਹੈ, ਇੱਕ ਚਰਨ ਛੋਹ ਗੰਗਾ ਏਡੇ ਏਡੇ ਟਿੱਬਿਆਂ 'ਚ ਵੀ ਹੈ। ਟਿੱਬੇ ਚਲੋ ਹੁਣ ਇੱਥੇ ਚੱਕੇ ਗਏ, ਪਰ ਹੁਣ ਵੀ ਆਪਾਂ ਇਸ ਟਾਈਮ ਖੜੇ ਟਿੱਬੇ ਤੇ ਆਏ। ਇਹ ਚਰਨ ਛੋਹ ਗੰਗਾ ਹੈ। ਇਹ ਸਥਾਨ ਹੈ ਜਿਹੜਾ ਕਿ ਬੋਹਾ ਤੇ
ਸ਼ੇਰਖਾਂ ਪਿੰਡ, ਸ਼ੇਰਖਾਂ ਸੈਦੇ ਵਾਲਾ ਮੜੇਰ ਮੇ।
ਸੈਦੇ ਵਾਲਾ ਰੋਡ ਤੇ ਪੈਂਦਾ। ਇਹਨੂੰ ਕਈ ਪਿੰਡਾਂ ਦੀਆਂ ਹੱਦਾਂ ਲੱਗਦੀਆਂ, ਜਿਵੇਂ ਸ਼ੇਰਖਾਂ ਵਾਲਾ ਆ ਗਿਆ, ਸੈਦੇ ਵਾਲਾ ਆ ਗਿਆ, ਇੱਧਰ ਮੰਡੇਰ ਆ ਗਿਆ ਹਨਾ। ਇਹ ਉਹ ਸਥਾਨ ਹੈ। ਸਾਡੇ ਨਾਲ ਬਾਬਾ ਜੀ ਖੜੇ, ਇਹਨਾਂ ਤੋਂ ਅਸੀਂ ਜਾਣਕਾਰੀ ਲਈ ਸੀਗੀ। ਤਾਂ ਮੈਂ ਪੁੱਛਿਆ ਸੀ, ਮੈਂ ਬਾਬਾ ਜੀ ਤੁਸੀਂ ਚਰਨ ਛੋਹ ਗੰਗਾ ਜਾਂ ਨਿਕਲਦੀ ਦੇਖੀ ਜਾਂ ਕਿਸੇ ਨੇ ਹੋਰ? ਉਹ ਕਹਿੰਦੇ ਵੀ ਦੇਖੋ ਸੁਣਦੇ ਸੀ ਵੀ ਇੱਥੋਂ ਦੀ ਗੰਗਾ ਚੱਲੀ ਹੋਈ ਹੈ, ਤੇ ਪਤਾ ਕਿਵੇਂ ਲੱਗਿਆ ਸਥਾਨ ਦਾ? ਉਹ ਮਤਲਬ ਕਿਸੇ ਨੇ ਜ਼ਮੀਨ ਖਰੀਦੀ ਸੀਗੀ, ਜਦੋਂ ਇਹਨੂੰ ਇੱਥੇ ਜਿਹੜੀ ਉਹ ਸੀਗੀ ਜਿਹਨੂੰ ਆਪਾਂ ਤਲਾਬ ਕਹਿ ਦਿੰਦੇ ਆ, ਉਹਨੂੰ ਆਟਦੇ ਸੀਗੇ, ਤਾਂ ਇੱਥੇ ਉਹਨਾਂ ਦੇ ਜਿਹੜੇ ਟਰੈਕਟਰ ਸੀਗੇ ਬੰਦ ਹੋ ਜਾਂਦੇ ਸੀ, ਚੱਲਦੇ ਨਹੀਂ ਸੀ, ਆਟੋਮੈਟਿਕ ਰੁਕ ਜਾਂਦੇ ਸੀ। ਨਵੇਂ ਤੋਂ ਨਵੇਂ ਟਰੈਕਟਰ ਵੀ ਕੋਈ ਨੁਕਸ ਨਹੀਂ ਹੁੰਦਾ ਸੀ, ਉਹ ਵੀ ਰੁਕ ਜਾਂਦੇ ਸੀਗੇ।
ਉਹ ਹਜੇ ਨਵਾਂ ਕੰਮ ਚੱਲਦਾ ਹਜੇ।
ਤਾਂ ਉਹਨਾਂ ਨੇ ਚਲੋ ਕਿਸੇ ਤਰੀਕੇ ਨਾਲ, ਕਿਉਂ ਅਗਲਾ ਸਿਆਣਾ ਕੋਲੇ ਜਾਂਦਾ ਹੈਗਾ, ਤਰੀਕਿਆਂ ਨਾਲ ਪੁੱਛਾਂ ਪਾਛਾਂ ਕਢਾਈਆਂ, ਤਾਂ ਉਦੋਂ ਇਹ ਜਗ੍ਹਾ ਨਿਕਲੀ ਸੀ ਵੀ ਇਹ ਭਾਈ ਗੁਰੂ ਰਵਿਦਾਸ ਦੀ ਜਗ੍ਹਾ ਹੈਗੀ, ਇੱਥੇ ਤੁਸੀਂ ਇਹਨੂੰ ਅੱਟੋ ਨਾ। ਤੇ ਉਸ ਤੋਂ ਬਾਅਦ ਉਹ ਜਗ੍ਹਾ ਉਹਨਾਂ ਨੇ ਅੱਟਣੀ ਬੰਦ ਕਰਕੇ ਕਿਸੇ ਨੂੰ ਹੋਰ ਵੇਚਤੀ ਸੀ ਬਾਬਾ ਜੀ, ਕਿਸੇ ਨੂੰ ਹੋਰ ਵੇਚਤੀ ਸੀ।
ਹਾਂ ਹਾਂ ਜੀ, ਹਾਂ ਵੀ।
ਚਲੋ ਆਪਾਂ ਉਹ ਨਾਂ ਨਹੀਂ ਲੈਂਦੇ ਵੀ ਕਿਹਨੂੰ ਕਿਹਨੇ ਵੇਚੀ ਹੈ, ਕਿਸੇ ਨੂੰ ਹੋਰ ਵੇਚੀ।
ਹਾਂ ਹਾਂ ਹਾਂ
ਤਾਂ ਉਹਨਾਂ ਨੇ ਫਿਰ ਕਹਾ ਆਹ ਸੈਲਰ ਵਾਲਿਆਂ ਨੂੰ ਦੇਤੀ,
ਹਾਂ ਦਾਲ ਕੁਲਵੰਤ ਹੋਰਾਂ ਨੂੰ ਦੇਤੀ।
ਆਹ ਸੈਲਰ ਵਾਲਿਆਂ ਨੂੰ ਦੇਤੀ। ਹੁਣ ਇਹ ਸੈਲਰ ਦੇ ਮਾਲਕਾਂ ਨੇ ਇਹ ਜਗ੍ਹਾ ਜਿਹੜੀ ਲੈ ਤਾਂ ਲਈ, ਪਰ ਹੁਣ ਉਹਨਾਂ ਨੇ ਛੱਡੀ ਹੋਈ ਇੰਨੀ ਮੰਦਿਰ ਦੀ ਜਗ੍ਹਾ।
ਬੂਟੇ ਸਿੰਘ ਨੇ, ਬੂਟੇ ਸਿੰਘ ਨੇ।
ਠੀਕ ਹੈ ਜੀ। ਹਾਂ, ਇਹ ਮੰਦਿਰ ਦੀ ਜਗ੍ਹਾ ਮਤਲਬ ਬਹੁਤ ਬੜੱਪਣ ਉਹਨਾਂ ਦਾ, ਜਗ੍ਹਾ ਲੈ ਕੇ ਮੰਦਿਰ ਦੀ ਜਗ੍ਹਾ ਛੱਡੀ ਹੋਈ ਹੈ। ਕਹਿੰਦੇ ਵੀ ਅਸੀਂ ਚਲੋ ਜਗ੍ਹਾ ਲੈ ਲਈ, ਠੀਕ ਹੈ। ਕਿੰਨੇ ਦੋ ਕਿੱਲੇ ਵਾਹਣ ਦੇ?
ਇਹ ਹੁਣ ਆਪਣੇ ਨਾਲ ਅੱਧਾ ਕਿੱਲੀ ਹੈ ਜੀ ਮੰਦਰ ਨਾਲ।
ਠੀਕ ਆ, ਉਹ ਚਲੋ ਵੀ ਅੱਧਾ ਕਿੱਲਾ ਉਹਨਾਂ ਨੇ ਮੰਦਿਰ ਨੂੰ ਛੱਡਤਾ, ਹਨਾ।
ਹਾਂ
ਬਹੁਤ ਵੱਡੀ ਗੱਲ ਹੈ, ਵਧੀਆ ਗੱਲ ਹੈ। ਪਰ ਦੋਸਤੋ ਐਵੇਂ ਤਾਂ ਇਹ ਸਥਾਨ ਨਿਕਲਦੇ ਨਹੀਂ ਹੁੰਦੇਗੇ। ਚਲੋ ਠੀਕ ਆ, ਹੁਣ ਮੈਂ ਕੋਈ ਪ੍ਰੂਫ ਤਾਂ ਨਹੀਂ ਇੱਥੇ ਦੇ ਸਕਦਾ ਵੀ ਇੱਥੋਂ ਗੰਗਾ ਨਿਕਲੀ, ਇੱਥੋਂ ਗੰਗਾ ਨਿਕਲੀ ਹੈ, ਪਰ ਜਦੋਂ ਇੱਥੇ ਮੰਦਿਰ ਬਣਿਆ, ਵੱਡੇ ਵੱਡੇ ਬੋਰਡ ਲੱਗੇ, ਤੁਹਾਨੂੰ ਬੋਰਡ ਵੀ ਦਿਖਾਵਾਂਗੇ, ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਦੇਖ ਲਿਓ ਬੋਰਡ ਲੱਗਿਆ। ਤੇ ਇਹ ਉਹ ਸਥਾਨ ਹੈ, ਕਿਉਂਕਿ ਆਪਣੇ ਵਾਸਤੇ ਤਾਂ ਜੋ ਵੀ ਸਥਾਨ ਹੈ, ਧਾਰਮਿਕ ਸਥਾਨ ਹੈ, ਪਵਿੱਤਰ ਹੀ ਹੁੰਦੇ ਆ। ਆਪਾਂ ਨਤਮਸਤਕ ਹੋਏ ਇੱਥੇ ਤੇ ਪ੍ਰਸ਼ਾਦ ਲਿਆ, ਬਾਬਾ ਜੀ ਤੋਂ ਜਾਣਕਾਰੀ ਲਈ, ਤੇ ਆਪਾਂ ਹੁਣ ਚਾਲੇ ਪਾ ਰਹੇ ਹਾਂ ਜੀ। ਜਿੰਨੀ ਕੁ ਜਾਣਕਾਰੀ ਮਿਲੀ ਸੀ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ। ਠੀਕ ਹੈ ਬਾਬਾ ਜੀ, ਮੈਂ ਜਾਣਕਾਰੀ ਸਹੀ ਦਿੱਤੀ ਹੈ?
ਠੀਕ ਹੈ, ਠੀਕ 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 ਹੈ, ਠੀਕ ਹੈ ਜੀ, ਠੀਕ ਠੀਕ।
ਠੀਕ ਹੈ ਜੀ, ਮਿਹਰਬਾਨੀ।